ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਨਿੰਦਰ। ਤੁਹਾਨੂੰ ਸਭ ਨੂੰ ਪਤਾ ਹੈ ਕਿ ਟੂਰਿਸਟ ਵੀਜ਼ਾ ਦੇ ਰਿਜ਼ਲਟ ਬਹੁਤ ਹੀ ਜਲਦੀ ਤੇ ਵਧੀਆ ਆ ਰਹੇ ਹੈ। ਉਹਨਾਂ ਵਿੱਚ ਬਹੁਤ ਸਾਰੇ ਡੌਕੂਮੈਂਟ ਲੱਗਦੇ ਆ। ਡੌਕੂਮੈਂਟ ਵਿੱਚ ਇੱਕ ਡੌਕੂਮੈਂਟ ਕਦੀ ਵੀ ਲਾਣਾ ਨਾ ਭੁੱਲਣਾ, ਉਹਨੂੰ ਕਹਿੰਦੇ ਆ ਪ੍ਰੋਪਰਟੀ ਵੈਲੂਏਸ਼ਨ ਤੇ CA report. ਇਹ ਸਭ ਤੋਂ ਜ਼ਿਆਦਾ ਜ਼ਰੂਰੀ ਡੌਕੂਮੈਂਟ ਹੁੰਦਾ ਜੋ ਆਪਾਂ ਆਪਣੀ ਫਾਈਲ ਦੇ ਵਿੱਚ ਲਗਾਉਂਦੇ ਆ। ਅਗਰ ਤੁਸੀਂ ਟੂਰਿਸਟ ਵੀਜ਼ਾ ਲੈਣਾ ਚਾਹੁੰਦੇ ਹੋ, ਇਹ ਕਦੀ ਵੀ ਨਾ ਭੁੱਲਣਾ ਕਿ ਆਪਾਂ ਇਹ ਡੌਕੂਮੈਂਟ ਲਾਣਾ ਹੀ ਲਾਣਾ। ਕਈ ਬੰਦੇ ਭੁਲੇਖੇ 'ਚ ਹੁੰਦੇ ਆ ਕਿ ਸਾਡੇ ਨਾਂ ਤੇ ਕੁਝ ਹੈ ਤਾਂ ਹੈ ਨਹੀਂ, ਆਪਾਂ ਪ੍ਰੋਪਰਟੀ ਵੈਲੂਏਸ਼ਨ CA report ਕਿੱਦਾਂ ਤਿਆਰ ਕਰੀਏ? ਉਹ ਜ਼ਰੂਰੀ ਨਹੀਂ ਕਿ ਜਿਸ ਦੀ ਤੁਸੀਂ ਪ੍ਰੋਪਰਟੀ ਵੈਲੂਏਸ਼ਨ ਤਿਆਰ ਕਰਨੀ ਹੈ, ਉਹ ਚਾਹੇ ਤੁਹਾਡੀ ਮਦਰ ਦੇ ਨਾਂ ਤੇ ਲੈਂਡ ਹੈ ਜਾਂ ਪ੍ਰੋਪਰਟੀ ਘਰ ਜ਼ਮੀਨ ਫਾਦਰ ਦੇ ਨਾਂ ਤੇ ਹੈ ਜਾਂ ਤੁਹਾਡੇ ਕੋਲ ਕੋਈ ਵਹੀਕਲ ਨਹੀਂ ਹੈਗਾ, ਉਹ ਹਰ ਇੱਕ ਚੀਜ਼ ਦੀ ਵੈਲਿਊ ਆਪਾਂ ਜਿਨ੍ਹਾਂ ਦੀ ਵੈਲਿਊ ਆਪਾਂ ਪੈਸੇ ਵਿੱਚ ਕਰ ਸਕਦੇ ਹਾਂ, ਉਹ ਉਹਨੂੰ ਕਹਿੰਦੇ ਆ ਪ੍ਰੋਪਰਟੀ ਵੈਲੂਏਸ਼ਨ CA report. ਉਹ ਚਾਹੇ ਗੋਲਡ ਹੋਵੇ, ਚਾਹੇ ਸਿਲਵਰ ਹੋਵੇ, ਚਾਹੇ ਤੁਸੀਂ ਐਕਸਟਰਾ ਕੁਛ ਵੀ ਚੀਜ਼ ਲਿੱਤੀ ਹੋਵੇ, ਉਹਨੂੰ ਆਪਾਂ ਪੈਸਿਆਂ 'ਚ ਵੈਲਿਊ ਬਣਾ ਸਕਦੇ ਹਾਂ ਤੇ ਅੰਬੈਸੀ ਵਿੱਚ ਸ਼ੋਅ ਕਰ ਸਕਦੇ ਹਾਂ ਕਿ ਸਾਡੇ ਕੋਲ ਇੱਥੇ ਲੱਖਾਂ ਦੀ ਚੀਜ਼ਾਂ ਪਈਆਂ ਵਾ। ਅਗਰ ਤੁਸੀਂ ਸਾਨੂੰ ਵੀਜ਼ਾ ਦਿੰਦੇ ਹੋ, ਉੱਥੇ ਜਾ ਕੇ ਆਪਾਂ ਰਹਿਣਾ ਨਹੀਂ ਚਾਹੁੰਦੇ, ਉੱਥੇ ਆਪਾਂ ਘੁੰਮ ਫਿਰ ਕੇ ਵਾਪਸ ਆ ਜਾਣਾ, ਕਿਉਂਕਿ ਸਾਡੇ ਕੋਲ ਰੀਜ਼ਨ ਕੀ ਹੈ ਕਿ ਸਾਡੇ ਕੋਲ ਲੱਖਾਂ ਦੀ ਪ੍ਰੋਪਰਟੀ ਪਈ ਹੈ, ਸਾਡੇ ਕੋਲ ਇੰਨੇ ਵਹੀਕਲ ਪਏ ਹੈ, ਉਹ ਛੱਡ ਕੇ ਆਪਾਂ ਬਾਹਰ ਕਿਰਾਏ ਤੇ ਧੱਕੇ ਨਹੀਂ ਖਾਣ ਲੱਗੇ। ਤੇ ਤੁਸੀਂ ਸਿਰਫ ਆਪਣੇ CA ਨਾਲ ਗੱਲ ਕਰਕੇ ਪ੍ਰੋਪਰਟੀ ਵੈਲੂਏਸ਼ਨ CA report ਤੁਸੀਂ ਆਪਣੇ ਨਾਂ ਤੇ ਤਿਆਰ ਕਰ ਸਕਦੇ ਹੋ। ਡਰਨ ਦੀ ਕੋਈ ਲੋੜ ਨਹੀਂ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਆਵੇ, ਪ੍ਰੋਪਰਟੀ ਵੈਲੂਏਸ਼ਨ CA report ਬਣਾਉਣ 'ਚ ਕੋਈ ਦਿੱਕਤ ਆਵੇ, ਮੈਂ ਮਨਿੰਦਰ ਸਿੰਘ ਤੁਹਾਡੀ ਇੱਕ ਹੈਲਪ ਕਰੂੰਗਾ। ਤੁਸੀਂ ਐਨੀ ਟਾਈਮ ਮੈਨੂੰ ਫੋਨ ਕਰ ਸਕਦੇ ਹੋ, ਜਦੋਂ ਮਰਜ਼ੀ ਮੈਨੂੰ ਇੰਸਟਾਗ੍ਰਾਮ ਤੇ ਡਾਇਰੈਕਟ ਮੈਸੇਜ ਕਰ ਸਕਦੇ ਹੋ ਤੇ ਮੈਂ ਤੁਹਾਡੀ ਫਾਈਲ ਸਟਰੋਂਗ ਕਰਕੇ ਅੰਬੈਸੀ ਦੇ ਅੱਗੇ ਪੇਸ਼ ਕਰਾਂਗਾ। ਤੁਹਾਨੂੰ ਤੁਹਾਡੀ ਡ੍ਰੀਮ ਕੰਟਰੀ ਦਾ ਵੀਜ਼ਾ ਲੈ ਕੇ ਦੇਵਾਂਗਾ, ਉਹ ਚਾਹੇ UK ਦਾ ਹੋਵੇ, ਚਾਹੇ ਕੈਨੇਡਾ ਦਾ ਹੋਵੇ, ਚਾਹੇ ਸ਼ੈਨਗਨ ਹੋਵੇ। ਅਗਰ ਤੁਸੀਂ ਮੇਰੇ ਥਰੂ, ਮੇਰੇ ਕੰਸਲਟੈਂਟ ਰਾਹੀਂ, ਮੇਰੀ ਟੀਮ ਰਾਹੀਂ ਤੁਸੀਂ ਵੀਜ਼ਾ ਲੈਣਾ ਚਾਹੁੰਦੇ ਹੋ, ਅੱਜ ਹੀ ਸਾਡੀ ਟੀਮ ਨਾਲ ਕੰਟੈਕਟ ਕਰੋ। ਧੰਨਵਾਦ।